waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜੇਕਰ ਮਾਵਾਂ ਆਪਣੇ ਬੱਚਿਆਂ ਦੇ ਕਰਮ ਬਦਲਣਾ ਚਾਹੁੰਦੀਆਂ ਨੇ ਤਾਂ ਇਹ ਜ਼ਰੂਰ ਸੁਣਨਾ। ਕਹਿੰਦੇ ਨੇ ਕਿ ਕਿਸੇ ਦਾ ਛੋਟਾ ਜਿਹਾ ਬੱਚਾ ਸੀ, ਬੜੇ ਵਧੀਆ ਘਰ ਦਾ ਸੀ। ਉਹਨੇ ਗੁਰਦੁਆਰਾ ਸਾਹਿਬ ਜਾ ਕੇ ਚੋਰੀ ਕਰ ਲਈ। ਜਦੋਂ ਉਹਨਾਂ ਨੂੰ ਪਤਾ ਲੱਗਾ, ਲੋਕਾਂ ਨੇ ਦੱਸਿਆ, ਤਾਂ ਉਹਨਾਂ ਕਿਹਾ, ਅਸੀਂ ਤਾਂ ਇਹਨੂੰ ਕੁਝ ਨਹੀਂ ਸਿਖਾਇਆ, ਇਹ ਕਿੱਥੋਂ ਸਿੱਖਿਆ ਏ? ਇਹਨੂੰ ਹਰ ਇੱਕ ਚੀਜ਼ ਮਿਲਦੀ ਏ, ਸਾਡੇ ਘਰ ਕੋਈ ਘਾਟਾ ਨਹੀਂ। ਤਾਂ ਕਹਿੰਦੇ ਉਹਨਾਂ ਨੇ ਕਿਸੇ ਗੁਰੂ ਦੇ ਸਿੱਖ ਨੂੰ ਫੋਨ ਲਾਇਆ ਤੇ ਕਿਹਾ ਵੀ ਇਸ ਤਰ੍ਹਾਂ ਸਾਡੇ ਨਾਲ ਹੋਇਆ। ਤਾਂ ਉਹਨਾਂ ਕਿਹਾ, ਤੁਹਾਡਾ ਇਹ ਨਹੀਂ ਕਿ ਤੁਸੀਂ ਕੁਝ ਦਿੰਦੇ ਨਹੀਂ, ਉਹਨੂੰ ਸਿਖਾਇਆ ਗਿਆ ਕਿਸੇ ਪਾਸੋਂ। ਆਂਦੇ ਕੋਈ ਪਿਛਲੇ ਕਰਮਾਂ ਦਾ ਲੇਖਾ ਜੋਖਾ ਏ, ਕਰਮਾਂ ਦਾ ਹੀ ਲੇਖਾ ਜੋਖਾ ਚੱਲਦਾ ਰਹਿੰਦਾ। ਕਹਿੰਦੇ ਆ ਕਿ ਭਾਵੇਂ ਕਿਸੇ ਦਾ ਛੋਟਾ ਏ ਜਾਂ ਵੱਡਾ ਬੱਚਾ ਏ, ਉਹਨਾਂ ਨੇ ਅੱਗੋਂ ਕਿਹਾ ਗੁਰਸਿੱਖ ਨੇ ਕਿ ਤੁਸੀਂ ਕੀ ਕਰਨਾ ਹੈ, ਜੇ ਤਾਂ ਬੱਚਾ ਛੋਟਾ ਹੈ ਤਾਂ ਜਦੋਂ ਤੁਸੀਂ ਉਹਨੂੰ ਦੁੱਧ ਪਿਆਉਂਦੇ ਹੋ ਤੇ ਪਹਿਲੀ ਪੌੜੀ ਦਾ ਪਾਠ ਕਰਨਾ, ਤੇ ਜੇਕਰ ਬੱਚਾ ਵੱਡਾ ਹੈ, ਉਸਨੂੰ ਸਕੂਲ ਭੇਜਣ ਲੱਗਿਆ, ਉਹਦੀ ਰੋਟੀ ਬਣਾਉਣ ਲੱਗਿਆ, ਉਹਨੂੰ ਵਰਦੀ ਪਾਉਣ ਲੱਗਿਆ, ਉਹਨੂੰ ਛੱਡ ਕੇ ਆਉਣ ਲੱਗਿਆ, ਸਤਿਨਾਮ waheguru waheguru ਦਾ ਜਾਪ ਕਰਨਾ ਹੈ। ਕਹਿੰਦੇ ਜਿਹੜੀਆਂ ਮਾਵਾਂ ਇਸ ਤਰ੍ਹਾਂ ਕਰਕੇ ਆਪਣੇ ਬੱਚਿਆਂ ਨੂੰ ਸਕੂਲ ਭੇਜਦੀਆਂ ਏ, ਦੁੱਧ ਪਿਆਉਂਦੀਆਂ ਏ, ਤੇ ਸੱਚੀ ਉਹ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਕਰਮ ਬਦਲ ਦਿੰਦਾ ਹੈ ਤੇ ਸੱਚਮੁੱਚ ਹੀ ਉਹ ਬੱਚੇ ਗੁਰੂ ਦੇ ਲੜ ਲੱਗ ਜਾਂਦੇ ਨੇ ਤੇ ਭੈੜੀਆਂ ਆਦਤਾਂ ਤੋਂ ਉਹਨਾਂ ਨੂੰ ਛੁਟਕਾਰਾ ਪੈ ਜਾਂਦਾ ਹੈ। ਤੇ ਜਿਨ੍ਹਾਂ ਨੂੰ ਗੋਦ ਵਿੱਚੋਂ ਹੀ ਪਹਿਲੀ ਪੌੜੀ ਦਾ ਪਾਠ ਸੁਣਿਆ ਤੇ ਉਹਨਾਂ ਨੇ ਤਾਂ ਫਿਰ ਗੁਰੂ ਵਾਲੇ ਬਣਨਾ ਹੀ ਬਣਨਾ। ਕਹਿੰਦੇ ਆ ਕਿ ਰੱਬ ਐਸੀ ਚੀਜ਼ ਹੈ, ਜੇ ਅਸੀਂ ਉਹਦਾ ਨਾਮ ਜਪਦੇ ਹਾਂ ਉਸ waheguru ਸੱਚੇ ਪਾਤਸ਼ਾਹ ਦਾ, ਤਾਂ ਪੁੱਠੇ ਕਰਮ ਵੀ ਉਹ ਸਿੱਧੇ ਕਰ ਦਿੰਦਾ। ਸੋ ਸਾਧ ਸੰਗਤ, ਨਾਮ ਵਿੱਚ ਬਹੁਤ ਸ਼ਕਤੀ ਹੈ, ਜ਼ਰੂਰ ਜਪਣਾ ਚਾਹੀਦਾ ਹੈ, ਗੁਰੂ ਦਾ ਨਾਮ ਲੈਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਕਿਰਤ ਕਰੋ, ਸਰਬੱਤ ਦਾ ਭਲਾ ਮੰਗੋ, ਝੂਠ ਨਾ ਬੋਲੋ। ਬੱਚਿਆਂ ਨੂੰ ਸਿੱਧੇ ਰਾਹ ਪਾਉਣ ਲਈ ਮਾਵਾਂ ਨੂੰ ਪਾਠ ਕਰਨਾ ਬਹੁਤ ਜ਼ਰੂਰੀ ਹੈ। ਕਹਿੰਦੇ ਆ ਕਿ ਬਾਣੀ ਦਾ ਅਸਰ ਜ਼ਰੂਰ ਹੁੰਦਾ ਹੈ। ਸੋ ਸਾਧ ਸੰਗਤ, ਜੇ ਸਭ ਦੱਸਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਗਲਤੀ ਹੋਈ ਤਾਂ ਮਾਫ ਕਰਨਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।